ਤੇ ਦੂਜੀ ਆਹੀ ਸਾਰਿਆਂ ਦੇ ਵਿੱਚ ਰੋਸ ਹੈ ਵੀ ਜੇ ਹੋਰ ਨੂੰ ਤਿੰਨ ਸੌ ਯੂਨਿਟ ਹਰ ਮਹੀਨੇ ਮਿਲਦੀ ਹੈ, ਛੇ ਸੌ ਯੂਨਿਟ ਹੋ ਜਾਂਦੀ ਹੈ, ਤੇ ਇਹਨਾਂ ਨੂੰ ਬਿਲਕੁਲ ਹੀ ਬਾਹਰ ਰੱਖਿਆ ਗਿਆ। ਹੋਰ ਨਹੀਂ ਸੀ ਕੁਝ ਕਰ ਸਕਦੇ ਤੇ ਕਮ ਸੇ ਕਮ ਡਾਕਟਰ ਜਾਂ ਇਹਦੇ ਨਰਸਾਂ ਜਾਂ ਸਟਾਫ ਨਹੀਂ ਸੀ ਲਾ ਸਕਦੇ, ਰੋਟੀ ਪਾਣੀ ਦਵਾਈਆਂ ਨਹੀਂ ਸੀ ਦੇ ਸਕਦੇ, ਤੇ ਆ ਬਿਜਲੀ ਤੋਂ ਵੀ ਵਾਂਝੇ ਰੱਖ ਕੇ ਇਹਨਾਂ ਨਾਲ ਇੰਨਾ ਜ਼ੁਲਮ ਕਿਉਂ ਕੀਤਾ ਗਿਆ? ਵੀ ਉਹਨਾਂ ਨੇ ਜਦੋਂ ਮਹਿਸੂਸ ਕੀਤਾ, ਉਹਨਾਂ ਨੇ ਫਿਰ ਅੱਜ ਇਹ ਪ੍ਰੋਗਰਾਮ ਰੱਖਿਆ ਵੀ ਯਾਰ ਇਹਨਾਂ ਨਾਲ ਧੱਕਾ ਕਿਉਂ ਹੋ ਰਿਹਾ। ਉਹ ਪੁਲਿਸ ਨੂੰ ਜਦੋਂ ਗੱਲ ਪਹੁੰਚੀ, ਲਾਈਕ ਪਬਲਿਕ ਨੇ ਰੌਲਾ ਪਾਇਆ, ਵਿਚਾਰੀ ਦੇ ਕੱਪੜੇ ਵੀ ਤਨ ਤੇ ਨਹੀਂ ਰਹੇ, ਕਿੱਦਾਂ ਜ਼ੁਲਮਾਂ ਦਾ ਸ਼ਿਕਾਰ ਹੋਈ ਹੋਈ। ਪੁਲਿਸ ਕਹਿੰਦੀ ਅਸੀਂ ਨਹੀਂ ਰੱਖ ਸਕਦੇ, ਹਸਪੀਟਲ ਕਹਿੰਦਾ ਅਸੀਂ ਨਹੀਂ ਰੱਖ ਸਕਦੇ। ਜਿਹੜਾ ਗਵਰਨਮੈਂਟ ਦਾ ਪ੍ਰੋਟੋਕੋਲ ਹੈ, ਉਸ ਵੇਲੇ ਪ੍ਰਭ ਆਸਰਾ ਵਿੱਚ ਪਹੁੰਚੇ ਹੋ ਸਾਢੇ ਅੱਠ ਵਜੇ ਤੇ ਸਾਡੇ ਫਟਾਫਟ ਡਾਕਟਰ ਫਿਰ ਜਿਹੜੇ ਸੀ ਈਐਮਓ, ਮੈਡੀਸਨ ਵਾਲੇ, ਸਾਈਕੈਟ੍ਰਿਸਟ, ਤਿੰਨਾਂ ਨੇ ਫਟਾਫਟ ਨਾਲ ਨਰਸਿੰਗ ਸਟਾਫ, ਉਧਰ ਗਾਇਨੋਕੋਲੋਜਿਸਟ ਦਾ, ਕਾਰਡੀਅਕ ਮੋਨੀਟਰ, ਈਸੀਜੀ ਦੀਆਂ ਮਸ਼ੀਨਾਂ, ਆਕਸੀਜਨ ਕੰਸਨਟ੍ਰੇਟਰ, ਮੈਡੀਕਲ ਇਕਵਿਪਮੈਂਟ ਸਾਰੇ ਤਬਾਹ ਕਰਕੇ ਕਿ ਬਿਜਲੀ ਤੋਂ ਬਿਨਾਂ ਜਨਰੇਟਰ ਤੇ ਇੰਨਾ ਲੋਡ ਪਾਉਣਾ।
ਦਸ ਜਨਵਰੀ ਤੋਂ ਤਕਰੀਬਨ ਪ੍ਰਭ ਆਸਰਾ ਟਰਸਟ ਦੀ ਜੋ ਬਿਜਲੀ ਕੱਟ ਕਰ ਦਿੱਤੀ ਗਈ, ਜਿਸ ਦੇ ਰੋਸ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਸਮਰਥਨ ਦੇ ਨਾਲ ਅੱਜ ਪ੍ਰਭ ਆਸਰਾ ਵਿਖੇ ਵੱਡਾ ਇਕੱਠ ਕੀਤਾ ਗਿਆ ਤਾਂ ਜੋ ਸਰਕਾਰ ਤੱਕ ਆਵਾਜ਼ ਪਹੁੰਚਾਈ ਜਾ ਸਕੇ। ਉਸ ਦੇ ਰੋਸ ਦੇ ਵਿੱਚ ਇੱਕ ਵੱਡਾ ਇਕੱਠ ਅੱਜ ਪ੍ਰਭ ਆਸਰਾ ਦੇਖਣ ਨੂੰ ਮਿਲਿਆ। ਸਾਡੇ ਨਾਲ ਸ਼ਮਸ਼ੇਰ ਸਿੰਘ ਜੋ ਇੱਥੋਂ ਦੇ ਅ, ਪ੍ਰਬੰਧਕ ਨੇ, ਗੱਲਬਾਤ ਕਰਦੇ ਆ। ਸ਼ਮਸ਼ੇਰ ਸਿੰਘ ਜੀ, ਅੱਜ ਵੱਡਾ ਇਕੱਠ ਕਿਸਾਨ ਜਥੇਬੰਦੀਆਂ ਦਾ ਸਹਿਯੋਗ ਕਰ ਰਿਹਾ ਹੈਗਾ ਪ੍ਰਭ ਆਸਰਾ ਨੂੰ, ਕਿਉਂਕਿ ਬਿਜਲੀ ਲਗਾਤਾਰ ਜਨਵਰੀ ਮਹੀਨੇ ਤੋਂ ਕੱਟ ਕਰ ਦਿੱਤੀ ਗਿਆ, ਗਰਮੀ ਦਾ ਮਹੀਨਾ ਆ ਚੁੱਕਿਆ ਹੈਗਾ, ਕੀ ਕਹੋਗੇ ਪਹਿਲਾਂ ਤਾਂ ਇਸ ਬਾਰੇ?
ਹਾਂਜੀ, ਜਦੋਂ ਮਤਲਬ ਦਸ ਜਨਵਰੀ ਦੋ ਹਜ਼ਾਰ ਚੌਵੀ ਨੂੰ ਬਿਜਲੀ ਕੱਟ, ਲਗਭਗ ਤਿੰਨ ਮਹੀਨੇ ਹੋ ਗਏ, ਇਹੋ ਜਿਹੇ ਹਾਲਾਤ ਪੈਦਾ ਹੋਏ, ਉਹਦੇ ਵਿੱਚ ਮਤਲਬ ਤੁਹਾਡੇ ਸਾਰੇ ਮੀਡੀਆ ਵਾਲੇ ਵੀਰਾਂ ਨੇ ਮਹਿਸੂਸ ਕੀਤਾ, ਇਹਨਾਂ ਦੀ ਗੱਲ ਜਿਹੜੀ ਹੈ ਉਹ ਪਬਲਿਕ 'ਚ ਪਹੁੰਚੀ ਤੇ ਪਬਲਿਕ ਨੇ ਉਹਦੇ 'ਚ ਸਮਾਜ ਦਾ ਜਿਹੜੀਆਂ ਸਮਾਜਿਕ ਜਥੇਬੰਦੀਆਂ ਹੋ ਗਈਆਂ, ਉਹਦੇ ਵਿੱਚ ਧਾਰਮਿਕ ਤੇ ਉਹਦੇ 'ਚ ਕਿਸਾਨ ਵੀਰ ਸਾਡੇ ਹਨ ਜਿਹੜੇ ਆਲਰੇਡੀ ਜੁੜੇ ਹੋਏ ਆ, ਜਿਹਨੇ ਰਲ ਮਿਲ ਕੇ ਸੰਸਥਾ ਖੜੀ ਕੀਤੀ ਹੈ, ਵੀ ਉਹਨਾਂ ਨੇ ਜਦੋਂ ਮਹਿਸੂਸ ਕੀਤਾ, ਉਹਨਾਂ ਨੇ ਫਿਰ ਅੱਜ ਇਹ ਪ੍ਰੋਗਰਾਮ ਰੱਖਿਆ ਵੀ ਯਾਰ ਇਹਨਾਂ ਨਾਲ ਧੱਕਾ ਕਿਉਂ ਹੋ ਰਿਹਾ। ਵੀ ਇਹਨਾਂ ਲਈ ਜਿਵੇਂ ਮਲੇਰਕੋਟਲੇ ਦੇ ਨਵਾਬ ਨੇ ਹਾਂ ਦਾ ਨਾਅਰਾ ਮਾਰਿਆ ਸੀ, ਭਾਵੇਂ ਗੁਰੂ ਗੋਬਿੰਦ ਸਿੰਘ ਨਾਲ ਉਹਨਾਂ ਦੀ ਬਣਦੀ ਵੀ ਨਹੀਂ ਸੀ, ਠੀਕ ਹੈ। ਤੇ ਮਤਲਬ ਇਹ ਇਹ ਇਹਨਾਂ ਨੂੰ ਇਹੀ ਮਹਿਸੂਸ ਹੋ ਰਿਹਾ ਵੀ ਜਿਨ੍ਹਾਂ ਦੇ ਪ੍ਰਤੀ ਟੋਟਲੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਦੀ ਬਣਦੀ ਹੈ, ਨਾਗਰਿਕਾਂ ਨੂੰ ਸਮਾਜਿਕ ਸੁਰੱਖਿਆ ਕਿਹਨੇ ਦੇਣੀ ਹੈ, ਲਾਈਫ ਦੀ ਪ੍ਰੋਟੈਕਸ਼ਨ ਕਿਹਨੇ ਕਰਨੀ ਹੈ, ਮੈਂਟਲ ਹੈਲਥ ਕੇਅਰ ਐਕਟ ਜਿਹੜਾ ਦੋ ਹਜ਼ਾਰ ਮਤਲਬ ਉੱਨੀ ਸੌ ਸਤਾਸੀ ਦਾ ਮੈਂਟਲ ਹੈਲਥ ਐਕਟ ਬਣਿਆ ਹੋਇਆ, ਕਦੋਂ ਸੀ ਉੱਨੀ ਸੌ ਸਤਾਸੀ? ਮੈਨੂੰ ਲੱਗਦਾ ਆਪਾਂ ਪਤਾ ਨਹੀਂ ਹੈ ਸੀ ਉਸ ਵੇਲੇ, ਨਹੀਂ ਹੈਗੇ ਸੀ, ਹੈ ਨਾ। ਉਸ ਵੇਲੇ ਤੋਂ ਲੈ ਕੇ ਹੁਣ ਦੋ ਹਜ਼ਾਰ ਸਤਾਰਾਂ ਵਿੱਚ ਮੈਂਟਲ ਹੈਲਥ ਕੇਅਰ ਅਮੈਂਡ ਵੀ ਕਰਤਾ, ਉਹਦੇ ਵਿੱਚ ਬੜਾ ਕਲੀਅਰਲੀ ਲਿਖਿਆ ਅਨਕੰਡੀਸ਼ਨਲੀ ਟ੍ਰੀਟਮੈਂਟ ਦੇਣਾ। ਹੁਣ ਇੰਨੇ ਕੇਸ ਜਿਹੜੇ ਮੈਂ ਤੁਹਾਨੂੰ ਜੇਕਰ ਇਸ ਮਹੀਨੇ ਦੀ ਵੀ ਗੱਲ ਕਰਾਂ, ਅਪ੍ਰੈਲ ਚੱਲ ਰਿਹਾ, ਅਪ੍ਰੈਲ ਦੇ ਵਿੱਚ ਮਤਲਬ ਜਿਹੜਾ ਦੋ ਅਪ੍ਰੈਲ ਦੀ ਗੱਲ ਕਰਾਂ, ਕਿੱਦਾਂ ਲੜਕੀ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਘਰ ਦਾ ਰਸਤਾ ਭੁੱਲੀ, ਡਿਪਰੈਸ਼ਨ ਤੋਂ ਪੀੜਤ। ਉਹ ਪੁਲਿਸ ਨੂੰ ਜਦੋਂ ਗੱਲ ਪਹੁੰਚੀ, ਲਾਈਕ ਪਬਲਿਕ ਨੇ ਰੌਲਾ ਪਾਇਆ, ਵਿਚਾਰੀ ਦੇ ਕੱਪੜੇ ਵੀ ਤਨ ਤੇ ਨਹੀਂ ਰਹੇ, ਕਿੱਦਾਂ ਜ਼ੁਲਮਾਂ ਦਾ ਸ਼ਿਕਾਰ ਹੋਈ ਹੋਈ। ਉਹ ਪੁਲਿਸ ਨੇ ਫਿਰ ਫਟਾਫਟ ਜਾ ਕੇ ਹਸਪੀਟਲ ਲੈ ਗਈ। ਹਸਪੀਟਲ ਕਹਿੰਦੇ ਵੀ ਅਸੀਂ ਤਾਂ ਇਸ ਵੇਲੇ ਦਾ ਟੈਸਟ ਕਰ ਨਹੀਂ ਸਕਦੇ, ਸਾਡੇ ਤਾਂ ਲੈਬ ਵੀ ਬੰਦ ਹੈ ਇਹ ਹੈ। ਤੇ ਉਹਨਾਂ ਨੇ ਮਤਲਬ ਕਹਿੰਦੇ ਜੀ ਹੋਰ ਕਿੱਥੇ ਰੱਖੀਏ ਹੁਣ? ਪੁਲਿਸ ਕਹਿੰਦੀ ਅਸੀਂ ਨਹੀਂ ਰੱਖ ਸਕਦੇ, ਹਸਪੀਟਲ ਕਹਿੰਦਾ ਅਸੀਂ ਨਹੀਂ ਰੱਖ ਸਕਦੇ। ਜਿਹੜਾ ਗਵਰਨਮੈਂਟ ਦਾ ਪ੍ਰੋਟੋਕੋਲ ਹੈ, ਠੀਕ ਹੈ, ਉਹ ਪ੍ਰੋਟੋਕਾਲ ਦੇ ਵਿੱਚ ਬੜੀਆਂ ਕਲੀਅਰਲੀ ਲਿਖਿਆ ਹੋਇਆ ਵੀ ਸਭ ਤੋਂ ਪਹਿਲਾਂ ਸੈਕਸ਼ਨ ਸੌ ਕਹਿੰਦਾ ਕਿ ਪੁਲਿਸ ਨੇ ਤਾਂ ਆਇਡੈਂਟੀਫਾਈ ਕਰਨੇ ਆ ਜਾਂ ਪਤਾ ਲੱਗੇ ਤਾਂ ਤੁਰੰਤ ਹਸਪੀਟਲ ਲੈ ਕੇ ਜਾਣੇ ਆ, ਤੇ ਹਸਪੀਟਲ ਵਾਲਿਆਂ ਨੇ ਇਹਦੀ examination, proper mental mental health, physical, ਸਾਰੇ ਕੰਟੇਜੀਅਸ ਦੇ ਟੈਸਟ ਕਰਨੇ ਆ, ਅਸੈਸਮੈਂਟ ਕਰਕੇ ਟ੍ਰੀਟਮੈਂਟ ਤੇ ਪਾਉਣਾ ਹੈ। ਉਸ ਤੋਂ ਬਾਅਦ ਮੈਜਿਸਟ੍ਰੇਟ ਕੋਲ ਰਿਪੋਰਟ ਜਾਣੀ ਹੈ ਪੁਲਿਸ ਦੇ ਥਰੂ। ਉਹਨਾਂ ਨੇ ਫਿਰ ਦੇਖਣਾ ਵੀ ਇਹਨੂੰ ਜਿੰਨੀ ਦੇਰ ਤੱਕ ਘਰ ਦੀ ਯਾਦਦਾਸ਼ਤ ਵਾਪਸ ਨਹੀਂ ਆ ਰਹੀ, ਇਹ ਤਾਂ ਕਾਨੂੰਨ ਬਣਿਆ ਹੋਇਆ ਨਾ। ਪਰ ਉਹ ਫਿਰ ਦੋ ਤਰੀਕ ਨੂੰ ਅਖੀਰ ਨੂੰ ਜਦੋਂ ਪੁਲਿਸ ਕਹਿੰਦੀ ਅਸੀਂ ਨਹੀਂ ਰੱਖ ਸਕਦੇ, ਹਸਪੀਟਲ ਕਹਿੰਦਾ ਅਸੀਂ ਨਹੀਂ ਰੱਖ ਸਕਦੇ, ਇਹ ਤਾਂ ਹੁਣ ਦੀਆਂ ਗੱਲਾਂ ਨਾ, ਮੈਂ ਦੋ ਤਰੀਕ ਦੀ ਗੱਲ ਦੱਸ ਰਿਹਾ ਤੁਹਾਨੂੰ। ਉਹ ਫਿਰ ਉਸ ਤੋਂ ਬਾਅਦ ਦੇ ਵੀ ਹੈਗੀਆਂ ਕਹਾਣੀਆਂ। ਉਸ ਵੇਲੇ ਪ੍ਰਭ ਆਸਰਾ ਵਿੱਚ ਪਹੁੰਚੇ ਉਹ ਸਾਢੇ ਅੱਠ ਵਜੇ, ਤੇ ਸਾਡੇ ਫਟਾਫਟ ਡਾਕਟਰ ਫਿਰ ਜਿਹੜੇ ਸੀ ਈਐਮਓ, ਮੈਡੀਸਨ ਵਾਲੇ, ਸਾਈਕੈਟ੍ਰਿਸਟ, ਤਿੰਨਾਂ ਨੇ ਫਟਾਫਟ ਨਾਲ ਨਰਸਿੰਗ ਸਟਾਫ, ਉਧਰ ਗਾਇਨੋਕੋਲੋਜਿਸਟ ਦਾ। ਇਹ ਇਹ ਡਾਕਟਰ ਨੂੰ ਪੇਮੈਂਟ ਕੌਣ ਦਊਗਾ? ਇਹ ਇਹ ਇੱਕਦਮ ਨਾਗਰਿਕ ਨੂੰ ਮਤਲਬ ਸੰਭਾਲਣਾ ਕਿਹੋ ਜਿਹੇ ਹਾਲਾਤਾਂ ਵਿੱਚ, ਉਹਦੇ ਸਰੀਰ ਦੇ ਉੱਤੇ ਦਾਗ ਦੇਖੇ ਨਹੀਂ ਜਾਂਦੇ, ਕਿਹੋ ਜਿਹੇ ਜ਼ੁਲਮਾਂ ਦਾ ਸ਼ਿਕਾਰ ਹੋਏ। ਕੌਣ ਹੈ ਉਹ? ਨਾਗਰਿਕ ਹੈ ਨਾ ਸਾਡੀ। ਕਿਹਦੀ ਡਿਊਟੀ ਬਣਦੀ ਹੈ? ਪ੍ਰਭ ਆਸਰਾ ਦੀ ਬਣਦੀ ਹੈ। ਪ੍ਰਭ ਆਸਰਾ ਦਾ ਸੇਵਾ ਲਈ ਹਾਜ਼ਰ ਹੈ ਚੌਵੀ ਘੰਟੇ। ਪਰ ਇਹ ਸਾਰਾ ਇਹਦਾ ਇਲਾਜ ਦਾ ਸੈਕਸ਼ਨ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ, ਜਿੰਨੇ ਵੀ ਐਕਟ ਬਣੇ ਹੋਏ ਆ, ਮੈਂਟਲ ਹੈਲਥ ਕੇਅਰ ਐਕਟ, ਭਾਵੇਂ ਉਹ ਸੀਨੀਅਰ ਸਿਟੀਜ਼ਨ ਐਕਟ ਹੈ, ਜੁਵੈਨਾਈਲ ਜਸਟਿਸ ਐਕਟ ਹੈ, ਭਾਵੇਂ Rights of the Person with Disability Act ਹੈ, ਲਾਈਫ ਦੀ ਪ੍ਰੋਟੈਕਸ਼ਨ ਲਈ ਜੋ ਵੀ ਕੁਝ ਕਰਨਾ ਉਹ 'ਚ ਬੜੀ ਡਿਟੇਲ ਹੈ ਵੀ ਇਹ ਗਵਰਨਮੈਂਟ ਨੇ ਕਰਨਾ ਹੈਗਾ, ਲਾਈਫ ਨੂੰ ਪ੍ਰੋਟੈਕਟ ਕਰਨਾ ਗਵਰਨਮੈਂਟ ਨੇ।
ਜਿਵੇਂ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਲੋੜਵੰਦਾਂ ਦੇ ਕੋਈ ਬੁਨਿਆਦੀ ਸਹੂਲਤਾਂ ਨੇ, ਸਰਕਾਰ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਹਜੇ ਤੱਕ ਉਸ ਤੋਂ ਬਾਅਦ ਜਦੋਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਤੋਂ ਬਾਅਦ ਕੋਈ ਕਾਨੂੰਨੀ ਕਾਰਵਾਈ ਲਈ ਵਿੱਢੀ ਕੋਈ ਕਾਰਵਾਈ ਉਸ ਤੋਂ ਜਾਂ ਸਰਕਾਰ ਨਾਲ ਹੋਰ ਮੁਲਾਕਾਤ ਹੋਈ ਉਸ ਤੋਂ ਬਾਅਦ?
ਨਹੀਂ ਕੋਈ ਅਜੇ ਬਸ ਕਾਗਜ਼ਾਂ ਵਿੱਚ ਹੀ ਹੈ ਸਾਰਾ ਕੁਝ, ਐਪਲੀਕੇਸ਼ਨਾਂ ਪਾ ਦਿੱਤੀਆਂ ਬਸ ਉਹ ਹਾਂਜੀ ਅਸੀਂ ਕਰ ਰਹੇ ਹਾਂ। ਤੁਸੀਂ ਇੱਕ ਦਿਨ ਕੱਟ ਕੇ ਦਿਖਾਓ ਬਿਜਲੀ ਤੋਂ ਬਿਨਾਂ। ਮਤਲਬ ਇੱਕਦਮ ਜਦੋਂ ਇਹਨਾਂ ਦੇ ਮਤਲਬ ਤੁਸੀਂ ਦੇਖੋ ਵੀ ਇੱਥੇ ਸਾਢੇ ਚਾਰ ਸੌ ਨਾਗਰਿਕ, ਉਹ ਵੀ ਕਿੱਦਾਂ ਦਾ, ਬੈੱਡ ਰਿਡਨ ਬੱਚੇ ਔਰ ਬਜ਼ੁਰਗ, ਠੀਕ ਹੈ, ਇਸ ਤੋਂ ਵੀ ਉੱਪਰ ਸੇਵਾਦਾਰ ਵੀ ਤਾਂ ਹੈਗੇ ਨਾਲ, ਤੇ ਉਹਨਾਂ ਦੇ ਟਾਇਲਟ 'ਚ ਪਾਣੀ ਕਿੱਦਾਂ ਪੂਰਾ ਕਰੋਗੇ? ਉਹਨਾਂ ਨੂੰ ਨਹਾਉਣ ਵਾਸਤੇ ਲੋੜੀਂਦਾ ਪਾਣੀ ਕਿੱਦਾਂ ਪੂਰਾ? ਉਹਦੇ ਕੱਪੜੇ ਧੋਣ, ਕਮਰਸ਼ੀਅਲ ਮਸ਼ੀਨਾਂ ਨੂੰ ਚਲਾਉਣ ਵਾਸਤੇ ਪਾਣੀ ਕੱਢਣ ਵਾਸਤੇ ਪਾਣੀ ਦੀ ਸਪਲਾਈ ਨਹੀਂ, ਉਹਦਾ ਪੱਚੀ ਹਾਊਸ ਪਾਵਰ ਦੀ ਮੋਟਰ ਹੈ, ਉਹਨੂੰ ਕਿੱਦਾਂ ਚਲਾਓਗੇ ਤੁਸੀਂ? ਮਤਲਬ ਇਹੋ ਜਿਹਾ ਵਾਤਾਵਰਨ, ਸਾਰੀਆਂ ਮਸ਼ੀਨਾਂ ਫਿਜ਼ੀਓਥੈਰੇਪੀ ਦੀਆਂ, ਕਾਰਡੀਅਕ ਮੋਨੀਟਰ, ਸਾਰੇ ਸੱਜਣ ਸਮਝਦੇ ਆ, ਕਾਰਡੀਅਕ ਮੋਨੀਟਰ, ਈਸੀਜੀ ਦੀਆਂ ਮਸ਼ੀਨਾਂ, ਆਕਸੀਜਨ ਕੰਸਨਟ੍ਰੇਟਰ, ਮੈਡੀਕਲ ਇਕਵਿਪਮੈਂਟ ਸਾਰੇ ਤਬਾਹ ਕਰਕੇ ਕਿ ਬਿਜਲੀ ਤੋਂ ਬਿਨਾਂ ਜਨਰੇਟਰ ਤੇ ਇੰਨਾ ਲੋਡ ਪਾਉਣਾ, ਇੰਨੀਆਂ ਬਿਲਡਿੰਗਾਂ ਅਲੱਗ-ਅਲੱਗ ਬਣੀਆਂ ਹੋਈਆਂ, ਉਧਰ ਕਦੇ ਬੱਚਿਆਂ ਦੀ ਕਿੱਦਾਂ ਦੇ ਬੱਚੇ ਹੈਗੇ ਆ, ਉਹ ਸਪੈਸ਼ਲ ਬੱਚੇ ਆ, ਦੂਜੇ ਬੱਚੇ ਆ, ਲੜਕੀਆਂ ਵਿੱਚ ਉਹਨਾਂ ਦੇ ਅਲੱਗ-ਅਲੱਗ ਵਿੰਗ ਹੈ, ਅਡਲਟ ਦੇ ਵਿੱਚ ਅਲੱਗ-ਅਲੱਗ ਵਿੰਗ ਹੈ, ਔਰਤਾਂ ਦੇ ਅਲੱਗ-ਅਲੱਗ ਵਿੰਗ ਹੈ, ਮੇਲ ਦੇ ਅਲੱਗ-ਅਲੱਗ ਵਿੰਗ ਹੈ। ਇੰਨੇ ਬਿਲਡਿੰਗਾਂ 'ਚ ਇੱਕਦਮ ਸਾਰਾ ਕੁਝ ਪੂਰਾ ਕਰਨਾ ਤੇ ਜਨਰੇਟਰ ਲੋਡ ਨਹੀਂ ਚੱਕਦੇ। ਹੁਣ ਜਨਰੇਟਰ ਤਾਂ ਅਸੀਂ ਪੰਜ ਲਾ ਲਏ ਸੰਗਤ ਦੇ ਸਹਿਯੋਗ ਨਾਲ, ਪਰ ਉਹ ਬਾਰ-ਬਾਰ ਫਿਰ ਇੰਨੇ ਲੋਡ ਤੇ ਚੱਲਦੇ ਨਹੀਂ ਹੈਗੇ। ਹੌਲੀ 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 ਕਰਕੇ ਕਦੇ ਕੁਛ ਕਦੇ ਕੁਛ, ਬੱਚਿਆਂ ਦੀ ਪੜ੍ਹਾਈ ਬੜੀ ਡਿਸਟਰਬ ਹੋਈ। ਇੱਕ ਪਾਸੇ ਸਰਕਾਰ ਕਹਿੰਦੀ ਸਿਹਤ ਅਤੇ ਸਿੱਖਿਆ, ਇਹਨੂੰ ਜੇ ਕੋਈ ਡਿਸਟਰਬ ਕਰੂਗਾ ਉਹ ਤੇ ਸਖਤ ਕਾਰਵਾਈ ਕੀਤੀ ਜਾਊਗੀ। ਤੇ ਇਹ ਨਾਗਰਿਕ ਭਾਈ ਕਿਹਦੇ ਹੈ?
ਇਹ ਇਹਨਾਂ ਨਾਲ ਬਗਾਨੇ ਵਾਲਾ ਸਲੂਕ ਕਿਉਂ? ਕੀ ਇਹ ਵਿਚਾਰੇ ਆਪਣੇ ਮਤਲਬ ਸੜਕਾਂ ਤੇ ਨਹੀਂ ਆ ਸਕਦੇ? ਇਸ ਕਰਕੇ ਪਤਾ ਨਹੀਂ ਕੀ ਗੱਲ ਹੈ।
ਸ਼ਮਸ਼ੇਰ ਜੀ, ਹੁਣ ਕਿਸਾਨ ਜਥੇਬੰਦੀਆਂ ਦਾ ਵੀ ਸਹਿਯੋਗ ਮਿਲ ਗਿਆਗਾ, ਕੌਮੀ ਇਨਸਾਫ ਮੋਰਚਾ ਦਾ ਵੀ ਸਹਿਯੋਗ ਮਿਲ ਗਿਆ, ਅਗਲਾ ਐਕਸ਼ਨ ਕੀ ਹੋਊਗਾ ਸਰਕਾਰ ਦੇ ਲਈ? ਕਿਉਂਕਿ ਕੀ ਰੱਖੋ ਤੁਹਾਡੇ ਵੱਲੋਂ ਵੀ ਕੀ ਰੱਖਿਆ ਜੀ, ਕਿਉਂਕਿ
ਨਹੀਂ, ਇਸ ਦੇਖੋ ਜੀ, ਇਹ ਪ੍ਰੋਗਰਾਮ ਐਕਚੁਅਲੀ ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ, ਇਹ ਸਿਰਫ ਅਸੀਂ ਤਾਂ ਪੁਕਾਰ ਸਮਾਜ ਦੇ ਸੰਗਤ ਨੇ ਖੜਾ ਕੀਤਾ ਇਹਨੂੰ। ਜੇ ਸੰਗਤ ਇਹਨੂੰ ਇਨਸਾਫ ਦਿਵਾਉਣਾ ਚਾਹੁੰਦੀ ਹੈ, ਬਚਾਉਣਾ ਚਾਹੁੰਦੀ ਹੈ, ਇਹ ਸਹੂਲਤਾਂ ਚਾਹੁੰਦੀ ਹੈ ਕਿ ਚੌਵੀ ਘੰਟੇ ਇੱਥੇ ਸਾਨੂੰ ਐਂਬੂਲੈਂਸਾਂ ਮਿਲਣ ਤੇ ਚੌਵੀ ਘੰਟੇ ਸਾਨੂੰ ਇਹ ਸਮੱਸਿਆਵਾਂ ਦੇ ਜਿਹੜੀਆਂ ਚੌ ਮਤਲਬ ਹਰ ਇੱਕ ਚੀਜ਼ ਆਕਸੀਜਨ ਕੰਸਨਟਰੇਟਰ ਤੋਂ ਬਿਨਾਂ ਵਿਚਾਰਾ ਗਰੀਬ ਨਹੀਂ ਸਾਰ ਸਕਦਾ ਘਰ ਦੇ ਵਿੱਚ।
ਤੁਹਾਡਾ ਕੀ ਅਗਲਾ ਸਟੈਪ ਹੋਊਗਾ? ਤੁਹਾਡਾ ਤੁਹਾਡੀ ਕਲੈਰਿਟੀ ਕੀ ਹੈ ਇਸ ਬਾਰੇ?
ਇਹਦੇ ਵਿੱਚ ਤਾਂ ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਸਮਾਜਿਕ, ਧਾਰਮਿਕ ਤੇ ਖਾਸ ਕਰਕੇ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੈ ਜੀ। ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਜਿਹੜੀ ਨਾ, ਉਹਦਾ ਹੀ ਫੈਸਲਾ ਹੈ, ਇਹ ਮੇਰਾ ਆਪਣਾ ਫੈਸਲਾ ਇਹਦੇ ਵਿੱਚ ਕੁਝ ਨਹੀਂ। ਮੈਂ ਤਾਂ ਪਹਿਲਾਂ ਬੇਨਤੀਆਂ ਕਰ ਕਰਕੇ ਜੀ ਬਹੁਤ ਦੇਖ ਲਿਆ, ਤੇ ਜਦੋਂ ਬੇਨਤੀਆਂ ਤੁਹਾਡੇ ਥਰੂ ਕਹੀਆਂ, ਫਿਰ ਇਹਨਾਂ ਨੂੰ ਮਨ ਦੇ ਵਿੱਚ ਰੋਸ ਆਇਆ ਵੀ ਯਾਰ ਸਾਡੇ ਨਾਗਰਿਕਾਂ ਨੂੰ ਇਹਨਾਂ ਬਗਾਨਿਆਂ ਵਾਲਾ ਸਲੂਕ, ਬਾਹਰਲੀ ਕੰਟਰੀ ਤਾਂ ਨਾ ਕੋਈ ਸਿਟੀਜ਼ਨ ਵੀ ਨਾ ਹੋਵੇ ਅਨਕੰਡੀਸ਼ਨਲੀ ਸੰਭਾਲਦੀ ਹੈ, ਟ੍ਰੀਟਮੈਂਟ ਦਿੰਦੀ ਹੈ, ਤਾਂ ਮੇਰੀਆਂ ਵੀ ਹੱਡ ਬੀਤੀਆਂ ਏ। ਤੇ ਇਹਨਾਂ ਨੂੰ ਆਪਣਿਆਂ ਨੂੰ ਇੱਥੇ ਪੰਜਾਬ ਦੀ ਧਰਤੀ ਦੇ ਪੰਜਾਬ ਦੇ ਬਜ਼ੁਰਗ ਹੈ, ਪੰਜਾਬ ਦੇ ਬੱਚੇ ਬੱਚੀਆਂ ਹੈਗੇ, ਵੀ ਜੇ ਹੁਣ ਇਹਦੇ ਸਿਰ ਤੇ ਕੋਈ ਨਹੀਂ ਰਿਹਾ, ਮਾਨਸਿਕ ਪੱਖੋਂ ਤੁਹਾਡੇ ਡਿਸਟਰਬ ਹੈ, ਤੇ ਕੌਣ ਸੰਭਾਲੂਗਾ? ਕਿਉਂ ਜ਼ੁਲਮਾਂ ਦਾ ਸ਼ਿਕਾਰ ਹੋ? ਇਹਨਾਂ ਨੂੰ ਵੀ ਉਹੀ ਪਾਲਿਸੀਆਂ ਦੇ ਤਹਿਤ ਇਹਨਾਂ ਨੂੰ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ। ਹੋਰ ਨਹੀਂ ਕੁਝ ਕਰ ਸਕਦੇ, ਇਹਨਾਂ ਨਾਲ ਡਿਸਕ੍ਰਿਮੀਨੇਸ਼ਨ ਵਿਤਕਰੇ ਕਰਕੇ ਇਹ ਜ਼ੁਲਮ ਤਾਂ ਨਾ ਕਰੋ ਵੀ ਕਮ ਸੇ ਕਮ ਹੋਰ ਦੇ ਮਾਫ ਹੋਏ ਸੀ ਇਕੱਤੀ ਦਸੰਬਰ ਤੱਕ ਦੋ ਹਜ਼ਾਰ ਇੱਕੀ ਤੱਕ, ਇਹਨਾਂ ਨੂੰ ਕਿਉਂ ਬਾਹਰ ਰੱਖਿਆ ਗਿਆ? ਤੇ ਦੂਜੀ ਆਹੀ ਸਾਰਿਆਂ ਦੇ ਵਿੱਚ ਰੋਸ ਹੈ ਵੀ ਜੇ ਹੋਰ ਨੂੰ ਤਿੰਨ ਸੌ ਯੂਨਿਟ ਹਰ ਮਹੀਨੇ ਮਿਲਦੀ ਹੈ, ਛੇ ਸੌ ਯੂਨਿਟ ਹੋ ਜਾਂਦੀ ਹੈ, ਤੇ ਇਹਨਾਂ ਨੂੰ ਬਿਲਕੁਲ ਹੀ ਬਾਹਰ ਰੱਖਿਆ ਗਿਆ। ਹੋਰ ਨਹੀਂ ਸੀ ਕੁਝ ਕਰ ਸਕਦੇ ਤੇ ਕਮ ਸੇ ਕਮ ਡਾਕਟਰ ਜਾਂ ਇਹਦੇ ਨਰਸਾਂ ਜਾਂ ਸਟਾਫ ਨਹੀਂ ਸੀ ਲਾ ਸਕਦੇ, ਰੋਟੀ ਪਾਣੀ ਦਵਾਈਆਂ ਨਹੀਂ ਸੀ ਦੇ ਸਕਦੇ, ਤੇ ਆ ਬਿਜਲੀ ਤੋਂ ਵੀ ਵਾਂਝੇ ਰੱਖ ਕੇ ਇਹਨਾਂ ਨਾਲ ਇੰਨਾ ਜ਼ੁਲਮ ਕਿਉਂ ਕੀਤਾ ਗਿਆ?
ਤਾਂ ਇਹ ਸਨ ਸ਼ਮਸ਼ੇਰ ਸਿੰਘ ਜੀ, ਜੋ ਪ੍ਰਭ ਆਸਰਾ ਕਰਾਲੀ ਦਾ ਪ੍ਰਬੰਧ ਦੇਖਦੇ ਨੇ, ਤਮਾਮ ਜੋ ਇੱਥੋਂ ਦੇ ਜਿੰਨੇ ਵੀ ਪ੍ਰਬੰਧ ਉਹਨਾਂ ਦੇ ਹੱਥ ਨੇ, ਅਤੇ ਅੱਜ ਕਿਸਾਨ ਜਥੇਬੰਦੀਆਂ ਦਾ ਵੀ ਸਹਿਯੋਗ ਮਿਲਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਜ਼ਿਕਰ ਕੀਤਾ ਹੈ ਕਿ ਕਿਸਾਨ ਜਥੇਬੰਦੀਆਂ ਦੀ ਇੱਕ ਕਮੇਟੀ ਬਣੀ ਹੈ ਜਿਹੜੀ ਕਿ ਉਹੀ ਫੈਸਲਾ ਕਰੇਗੀ ਕਿ ਅਗਲਾ ਐਕਸ਼ਨ ਕੀ ਲਿਖਿਆ ਜਾਵੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ Daljit Singh, living India news, Kurali.